mayawati ਨੇ ਟਵੀਟ ਕੀਤਾ ਹੈ ਕਿ ਜਿਸ ਦੇ ਵਿੱਚ ਦੱਸਦੇ ਕਿ ਉਹਨਾਂ ਕਿਹਾ ਹੈ ਕਿ ਉਹਨਾਂ ਕਿਹਾ ਹੈ ਕਿ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਕਿ ਦੁਆਬੇ ਦੇ ਵਿੱਚ ਬਸਪਾ ਦੀ ਚੰਗੀ ਪਕੜ ਹੈ, ਜਿਸ ਦੇ ਕਰਕੇ ਅੱਜ ਜਲੰਧਰ ਦੇ ਵਿੱਚ ਵੀ ਇਸ ਦਾ ਅਸਰ ਵੇਖਣ ਨੂੰ ਮਿਲੇਗਾ। ਜਲੰਧਰ ਬਹੁਜਨ ਸਮਾਜ ਪਾਰਟੀ ਦੀ ਅਗਵਾਈ ਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਹਿਰ ਦੇ ਵੱਖ-ਵੱਖ ਚੌਕਾਂ ਦੇ ਵਿੱਚ ਧਰਨੇ-ਮੁਜ਼ਾਹਰੇ ਕੀਤੇ ਗਏ ਨੇ ਤੇ ਜਿਹੜੇ ਪੁਲਿਸ ਦੇ ਵੱਲੋਂ ਵੀ ਇਸੇ ਨੂੰ ਦੇਖਦੇ ਹੋਏ ਸਖਤ ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਗਏ ਨੇ। ਤੇ ਅੱਜ ਦਲਿਤ ਸੰਗਠਨਾਂ ਦੇ ਵੱਲੋਂ ਜਿਹੜਾ ਹੈ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਐਸਸੀ-ਐਸਟੀ ਕੋਟੇ ਦੇ ਵਿੱਚ ਕ੍ਰੀਮੀ ਲੇਅਰ ਦੇ ਖਿਲਾਫ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਆਕਰਸ਼ਣ ਬਚਾਓ ਜਿਹੜਾ ਹੈ ਆਰਕਸ਼ਣ ਬਚਾਓ ਆਰਕਸ਼ਣ ਬਚਾਓ ਸੰਘਰਸ਼ ਕਮੇਟੀ ਦੇ ਬੈਨਰ ਦੇ ਹੇਠ ਜਿਹੜਾ ਹੈ ਇਹ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਭਾਰਤ ਬੰਦ ਨੂੰ BSP ਦਾ ਵੀ ਖੂਬ ਸਮਰਥਨ ਮਿਲਿਆ। ਤੇ ਆਰਕਸ਼ਣ ਬਚਾਓ ਸੰਘਰਸ਼ ਕਮੇਟੀ ਦੇ ਬੈਨਰ ਦੇ ਹੇਠ ਇਹ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਬੰਦ ਨੂੰ BSP ਦੇ ਵੱਲੋਂ ਵੀ ਸਮਰਥਨ ਦਿੱਤਾ ਗਿਆ। ਬੰਦ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਨੇ। ਐਸਸੀ-ਐਸਟੀ ਕੋਟੇ ਦੇ ਵਿੱਚ ਜਿਹੜੀ ਕ੍ਰੀਮੀ ਲੇਅਰ ਉਸ ਦੇ ਤਹਿਤ ਜਿਹੜਾ ਹੈ ਆਰਕਸ਼ਣ ਬਚਾਓ ਸੰਘਰਸ਼ ਕਮੇਟੀ ਦੇ ਬੈਨਰ ਦੇ ਹੇਠ ਜਿਹੜਾ ਹੈ ਇਹ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਤੇ ਅੱਜ ਦਲਿਤ ਸੰਗਠਨਾਂ ਦੇ ਵੱਲੋਂ ਵੀ ਜਿਹੜਾ ਹੈ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਹੁਣ ਐਸਸੀ-ਐਸਟੀ ਕੋਟੇ ਦੇ ਵਿੱਚ ਜਿਹੜਾ ਹੈ ਆਰਕਸ਼ਣ ਜਿਹੜੀ ਮਿਲ ਰਿਹਾ ਉਸ ਦੇ ਵਿਰੋਧ ਦੇ ਵਿੱਚ ਕੀਤਾ ਜਾ ਰਿਹਾ। ਦਲਿਤ ਸੰਗਠਨਾਂ ਦੇ ਵੱਲੋਂ ਭਾਰਤ ਬੰਦ ਦਾ ਜਿਹੜਾ ਸੱਦਾ ਹੈ ਦਿੱਤਾ ਗਿਆ ਹੈ ਤੇ ਅੱਜ ਦਲਿਤ ਸੰਗਠਨਾਂ ਦੇ ਵੱਲੋਂ ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਹੀ ਜਿਹੜਾ ਹੈ ਆਰਕਸ਼ਣ ਬਚਾਓ ਸੰਘਰਸ਼ ਕਮੇਟੀ ਦੇ ਬੈਨਰ ਦੇ ਹੇਠ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਭਾਰਤ ਬੰਦ ਨੂੰ BSP ਦੇ ਵੱਲੋਂ ਸਮਰਥਨ ਵੀ ਦਿੱਤਾ ਗਿਆ ਹੈ। ਦੱਸਦੇ ਕਿ ਬੰਦ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਇਸ ਨੂੰ ਵੇਖਦੇ ਹੋਏ ਕਿ ਸੁਰੱਖਿਆ ਦੇ ਕੜੇ ਪ੍ਰਬੰਧ ਵੀ ਕੀਤੇ ਗਏ ਨੇ ਤੇ ਦਲਿਤ ਸੰਗਠਨਾਂ ਦੇ ਵੱਲੋਂ ਇਹ ਭਾਰਤ ਬੰਦ ਦਾ ਸੱਦਾ ਜਿਹੜਾ ਹੈ ਦਿੱਤਾ ਗਿਆ ਹੈ। ਐਸਟੀ ਐਸਸੀ ਕੋਟੇ ਲੇਅਰ ਦੇ ਖਿਲਾਫ ਜਿਹੜਾ ਹੈ ਕ੍ਰੀਮੀ ਲੇਅਰ ਜਿਹੜਾ ਹੈ ਇਸੇ ਨੂੰ ਲੈ ਕੇ ਹੀ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਹੁਣ ਇਸੇ ਦੇ ਨਾਲ ਜਿਹੜਾ ਹੈ ਜ਼ਿਆਦਾ ਜਾਣਕਾਰੀ ਸਾਨੂੰ ਦੇਣਗੇ ਸਾਡੇ ਸਹਿਯੋਗੀ, ਸਾਡੇ ਨਾਲ ਨਰਿੰਦਰ ਗੁਪਤਾ ਜੁੜ ਚੁੱਕੇ ਨੇ। ਨਰਿੰਦਰ, ਅੱਜ ਜਿਹੜਾ ਹੈ ਦਲਿਤ ਸੰਗਠਨਾਂ ਦੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਕਿਉਂ ਦਿੱਤਾ ਗਿਆ ਇਹ ਸੱਦਾ, ਤੁਸੀਂ ਦਰਸ਼ਕਾਂ ਨੂੰ ਵਿਸਤਾਰ ਦੇ ਨਾਲ ਦੱਸੋ।
ਹਾਂ ਬਿਲਕੁਲ, ਦੇਖੋ ਅੰਜਲੀ, ਗੱਲ ਕਰੀਏ ਤੇ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਆਉਂਦਾ ਵਾ ਸਾਢੇ ਬਾਰਾਂ ਪਰਸੈਂਟ ਸਾਢੇ ਬਾਰਾਂ ਪਰਸੈਂਟ ਨੂੰ ਲੈ ਕੇ, ਉਸ ਨੂੰ ਲੈ ਕੇ ਦਲਿਤ ਭਾਈਚਾਰੇ ਵਿੱਚ ਜਿਹੜਾ ਵਾ ਰੋਸ਼ ਪੈਦਾ ਹੋ ਜਾਂਦਾ ਵਾ, ਜਿਸ ਨੂੰ ਲੈ ਕੇ ਕਿ ਇੱਕੀ ਜਿਹੜਾ ਵਾ ਅਗਸਤ ਨੂੰ ਇੱਕ ਜਿਹੜਾ ਵਾ ਭਾਰਤ ਬੰਦ ਦਾ ਜਿਹੜਾ ਵਾ ਉਹਨਾਂ ਵੱਲੋਂ ਸੱਦਾ ਦਿੱਤਾ ਜਾਂਦਾ ਵਾ। ਉਸ ਦੇ ਅਗਰ ਸੱਦੇ ਦੀ ਗੱਲ ਕਰੀਏ ਤੇ ਅਗਰ ਜਲੰਧਰ ਦੀ ਗੱਲ ਕਰਦੇ ਨੇ ਤੇ ਜਲੰਧਰ ਦੇ ਵਿੱਚ ਉਸ ਦੇ ਜਿਹੜਾ ਵਾ ਮਿਲਿਆ ਜੁਲਿਆ ਅਸਰ ਜਿਹੜਾ ਵਾ ਦੇਖਣ ਨੂੰ ਮਿਲ ਜਿਹੜਾ ਵਾ ਮਿਲ ਰਿਹਾ ਹੈਗਾ। ਕਈ ਜਗ੍ਹਾ ਤੇ ਬਿਲਕੁਲ ਜਲੰਧਰ ਬੰਦ ਹੈ ਤੇ ਕਈ ਜਗ੍ਹਾ ਤੇ ਕੁਛ ਖੁੱਲ੍ਹਾ ਵੀ ਦਿਖਾਈ ਦੇ ਰਿਹਾ, ਕਿਉਂਕਿ ਅਗਰ ਗੱਲ ਕਰੀਏ ਤੇ ਭਾਈਚਾਰਾ ਦੋ ਗੁੱਟਾਂ ਦੇ ਵਿੱਚ ਜਿਹੜਾ ਵਾ ਦੋ ਜਗ੍ਹਾ ਦੇ ਵਿੱਚ ਵੰਡ ਚੁੱਕਾ ਵਾ। ਅਗਰ ਦੂਜੇ ਪਾਸੇ ਗੱਲ ਕਰੀਏ, ਵਾਲਮੀਕੀ ਭਾਈਚਾਰੇ ਵੱਲੋਂ ਜਿਹੜਾ ਇਸ ਦਾ ਸਮਰਥਨ ਨਹੀਂ ਕੀਤਾ ਜਾ ਰਿਹਾ, ਉਹਨਾਂ ਵੱਲੋਂ ਜਿਹੜਾ ਵਾ ਕਿਹਾ ਜਾ ਰਿਹਾ ਕਿ ਉਹਦਾ ਵਿਰੋਧ ਕੀਤਾ ਜਾ ਰਿਹਾ ਕਿ ਅਸੀਂ ਜਿਹੜੀਆਂ ਵਾ ਜਿਹੜਾ ਵੀ ਬੰਦ ਕਰਾਉਣਾ ਤਾਂ ਦੁਕਾਨ ਅਸੀਂ ਨਹੀਂ ਕਰਨ ਦੇਵਾਂਗੇ। ਤੇ ਦੂਜੇ ਪਾਸੇ ਅਗਰ ਗੱਲ ਕਰੀਏ ਰਵਿਦਾਸ ਸਮਾਜ ਦੀ ਗੱਲ ਕਰੀਏ, ਬਹੁਜਨ ਸਮਾਜ ਪਾਰਟੀ ਦੀ ਗੱਲ ਕਰ ਲਈਏ ਤੇ ਉਹਨਾਂ ਵੱਲੋਂ ਜਿਹੜਾ ਵਾ ਲਗਾਤਾਰ ਜਿਹੜਾ ਵਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਵਾ। ਜਲੰਧਰ ਦੇ ਹਰ ਇੱਕ ਚੌਂਕ ਦੇ ਵਿੱਚ ਅਗਰ ਗੱਲ ਕਰੀਏ ਤੇ ਇਹਨਾਂ ਵੱਲੋਂ ਜਿਹੜਾ ਵਾ ਧਰਨਾ ਪ੍ਰਦਰਸ਼ਨ ਲਗਾਤਾਰ ਜਿਹੜਾ ਕੀਤਾ ਜਾ ਰਿਹਾ ਵਾ। ਜਲੰਧਰ ਦਾ ਰਵਿਦਾਸ ਚੌਂਕ ਅਗਰ ਗੱਲ ਕਰ ਲਈਏ ਤੇ ਮੇਨ ਜਿੱਥੇ ਕਿ ਇਹਨਾਂ ਦਾ ਗੜ੍ਹ ਹੈਗਾ ਵਾ ਉਹ ਬਿਲਕੁਲ ਜਿਹੜਾ ਵਾ ਬੰਦ ਕਰ ਦਿੱਤਾ ਗਿਆ ਵਾ। ਉਸ ਤੋਂ ਬਾਅਦ ਰਾਮਾ ਮੰਡੀ ਚੌਂਕ ਜਿਹੜਾ ਕਿ ਅੰਮ੍ਰਿਤਸਰ ਤੋਂ ਦਿੱਲੀ ਹਾਈਵੇ ਹੈਗਾ ਰਾਮਾ ਮੰਡੀ ਚੌਂਕ, ਉਹ ਵੀ ਜਿਹੜਾ ਵਾ ਬਿਲਕੁਲ ਬੰਦ ਕਰ ਦਿੱਤਾ ਜਾਂਦਾ ਵਾ। ਇਹ ਜੋ ਨਕੋਦਰ ਹਾਈਵੇ ਜਿਹੜਾ ਬੰਦ ਕਰ ਦਿੱਤਾ ਜਾਂਦਾ, ਅੰਮ੍ਰਿਤਸਰ ਹਾਈਵੇ ਬੰਦ ਕਰ ਦਿੱਤਾ ਜਾਂਦਾ ਵਾ। ਤੇ ਅਗਰ ਗੱਲ ਕਰੀਏ ਤੇ ਜਲੰਧਰ ਦੇ ਚਾਰੋਂ ਪਾਸੇ ਦੇ ਜਿਹੜੇ ਚੌਂਕ ਹੈਗੇ ਨੇ ਬਿਲਕੁਲ ਜਿਹੜੇ ਨੇ ਬੰਦ ਕਰ ਦਿੱਤੇ ਜਾਂਦੇ ਨੇ। ਲਗਾਤਾਰ ਉੱਥੇ ਜਿਹੜਾ ਵਾ ਧਰਨਾ ਪ੍ਰਦਰਸ਼ਨ ਜਿਹੜਾ ਵਾ ਲਗਾਤਾਰ ਕੀਤਾ ਜਾ ਰਿਹਾ ਹੈਗਾ ਵਾ। ਰੋਸ ਨੂੰ ਲੈ ਕੇ। ਤੇ ਦੂਜੇ ਪਾਸੇ ਗੱਲ ਕਰੀਏ ਪ੍ਰਸ਼ਾਸਨ ਦੀ ਗੱਲ ਕਰ ਲੈਂਦੇ ਤੇ ਜਲੰਧਰ ਪ੍ਰਸ਼ਾਸਨ ਜਿਹੜਾ ਪੂਰੀ ਪੂਰੀ ਤਰ੍ਹਾਂ ਜਿਹੜਾ ਵਾ ਮੁਸਤੈਦ ਹੈਗਾ ਵਾ, ਕਿਉਂਕਿ ਕਿਸੇ ਵੇਲੇ ਵੀ ਟਕਰਾਵ ਦੀ ਸਥਿਤੀ ਜਿਹੜੀ ਆ ਪੈਦਾ ਹੋ ਸਕਦੀ ਹੈ।
ਜੀ
ਉਸ ਨੂੰ ਲੈ ਕੇ ਜਲੰਧਰ ਪੁਲਿਸ ਜਿਹੜੀ ਆ ਪੂਰੀ ਤਰ੍ਹਾਂ ਮੁਸਤੈਦ ਹੈਗੀ ਹੈ। ਹਰ ਚੌਂਕ ਦੇ ਵਿੱਚ ਜਿਹੜਾ ਵਾ ਭਾਰੀ ਪੁਲਿਸ ਬਲ ਜਿਹੜਾ ਵਾ ਤੈਨਾਤ ਕੀਤਾ ਗਿਆ ਵਾ, ਹਰ ਇੱਕ ਮੋੜ ਤੋਂ ਜਿਹੜਾ ਵਾ ਪੁਲਿਸ ਬਲ ਜਿਹੜਾ ਤੈਨਾਤ ਕੀਤਾ ਗਿਆ। ਇਸ ਦੀ ਪੂਰੀ ਜਿਹੜੀ ਜ਼ਿੰਮੇਵਾਰੀ ਹੈ ਜਲੰਧਰ ਦੇ ਕਮਿਸ਼ਨਰ ਆਫ ਪੁਲਿਸ ਜਿਹੜੇ ਨੇ ਸਵਪਨ ਸ਼ਰਮਾ ਨੇ ਆਪਣੇ ਮੋਢਿਆਂ ਉੱਤੇ ਲਈ ਹੈਗੀ। ਉਹ ਲਗਾਤਾਰ ਇਸ ਦੇ ਉੱਤੇ ਜਿਹੜਾ ਵਾ ਨਿਗਾਹ ਬਣਾਏ ਹੋਏ ਆ, ਕਿਉਂਕਿ ਇਹ ਗੱਲ ਕਰਦੇ ਤਾਂ ਜਿਹੜਾ ਭਾਈਚਾਰਾ ਦੋ ਜਗ੍ਹਾ ਦੇ ਵਿੱਚ ਜਿਹੜਾ ਵਾ ਵੰਡ ਚੁੱਕਾ ਵਾ, ਉਸ ਨੂੰ ਲੈ ਕੇ ਜਿਹੜਾ ਵਾ ਜਲੰਧਰ ਦੇ ਵਿੱਚ ਇੱਕ ਪਾਸੇ ਤੇ ਗੱਲ ਕਰੀਏ ਬਾਲਮੀਕੀ ਸਮੁਦਾਇ ਤੇ ਦੂਜੇ ਪਾਸੇ ਰਵਿਦਾਸ ਸਮੁਦਾਇ ਹੈ, ਇਹਨਾਂ ਦੇ ਵਿੱਚ ਆਪਸੀ ਟਕਰਾਅ ਹੋਣ ਦੀ ਜਿਹੜੀ ਹੈ ਕਾਫੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਹੈਗੀ ਹੈ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਪਹਿਲਾਂ ਹੀ ਜਿਹੜਾ ਵਾ ਚੌਕਸੀ ਜਿਹੜੀ ਹੈ ਚੌਕਸ ਹੋ ਚੁੱਕਾ ਵਾ ਕਿ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਸਥਿਤੀ ਤੋਂ ਨਿਪਟਣ ਦੇ ਲਈ ਉਹਨਾਂ ਵੱਲੋਂ ਪੂਰੇ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਕਿਉਂਕਿ ਅਗਰ ਗੱਲ ਕਰੀਏ ਤੇ ਰਵਿਦਾਸ ਸਮਾਜ ਦੇ, ਅਗਰ ਬਹੁਜਨ ਸਮਾਜ ਪਾਰਟੀ ਤੇ ਰਵਿਦਾਸ ਸਮਾਜ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਅਗਰ ਦੁਕਾਨਾਂ ਬੰਦ ਕਰਾਈਆਂ ਜਾਂਦੀਆਂ ਤੇ ਜਿਹੜੇ ਆਪਣੇ ਮਜ਼੍ਹਬੀ ਸਿੱਖ ਸਮੁਦਾਇ ਆ ਤੇ ਦੂਜੇ ਪਾਸੇ ਜਿਹੜਾ ਬਾਲਮੀਕੀ ਸਮੁਦਾਇ ਹੈਗੇ ਨੇ, ਉਹਨਾਂ ਵੱਲੋਂ ਜਿਹੜਾ ਇਸ ਦਾ ਵਿਰੋਧ ਕੀਤਾ ਜਾਏਗਾ ਤੇ ਉਸ ਨੂੰ ਲੈ ਕੇ ਜਿਹੜਾ ਵਾ ਟਕਰਾਅ ਦੀ ਸਥਿਤੀ ਜਿਹੜੀ ਆ ਬਣਨ ਦੀ ਜਿਹੜੀ ਆ ਪੂਰੀ ਜਿਹੜੀ ਸ਼ੰਕਾ ਜਿਹੜੀ।
ਨਰਿੰਦਰ, ਲਗਾਤਾਰ ਜਿਹੜਾ ਹੈ ਦੇਖਿਆ ਜਾਂਦਾ ਹੈ ਆਰਕਸ਼ਣ ਦੇ ਮੁੱਦੇ ਜਿਹੜੇ ਨੇ ਲਗਾਤਾਰ ਉੱਠਦੇ ਨੇ। ਦਲਿਤ ਦੇ ਵੱਲੋਂ ਜਿਹੜਾ ਹੈ ਉਹਨਾਂ ਦੇ ਆਪਣੇ ਤੁਕ ਹੁੰਦੇ ਨੇ ਕਿ ਆਰਕਸ਼ਣ ਨੂੰ ਰੱਖਣਾ ਚਾਹੀਦਾ ਹੈ, ਤੇ ਦੂਜੇ ਪਾਸੇ ਜਿਹੜਾ ਹੈ ਜਿਹੜੇ ਬੱਚੇ ਨੇ ਜੋ ਕਹਿੰਦੇ ਨੇ ਕਿ ਨਹੀਂ, ਆਰਕਸ਼ਣ ਨਹੀਂ, ਮੈਰਿਟ ਦੇ ਹਿਸਾਬ ਦੇ ਨਾਲ ਚੀਜ਼ਾਂ ਚੱਲਣੀਆਂ ਚਾਹੀਦੀਆਂ ਨੇ। ਕੀ ਲੱਗਦਾ ਹੈ ਬਦਲਾਵ ਆਵੇਗਾ, ਕੁਝ ਇਸ ਤੇ ਠੋਸ ਜਿਹੜਾ ਹੱਲ ਹੈ ਨਿਕਾਲ ਸਕਦੀ ਹੈ ਸਰਕਾਰ? ਕਿਉਂਕਿ ਇਹ ਅੱਜ ਦਾ ਮੁੱਦਾ ਨਹੀਂ ਹੈ, ਇਹ ਲਗਾਤਾਰ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਤੇ ਅੱਗੇ ਤੱਕ ਚੱਲਦਾ ਰਹੇਗਾ।
ਬਿਲਕੁਲ, ਦੇਖੋ ਅੰਜਲੀ, ਗੱਲ ਕਰੀਏ ਤੇ ਇਹਦੀਆਂ ਜਿਹੜੀਆਂ ਹਾਈ ਕੋਰਟ ਤੱਕ ਵੀ ਰਿਟਾਂ ਪਈਆਂ, ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ ਵੀ ਰਿਟਾਂ ਪਈਆਂ, ਲਗਾਤਾਰ ਜਿਹੜੀਆਂ ਇਸ ਤਰ੍ਹਾਂ ਦਸ ਦਸ ਸਾਲ ਜਿਹੜੇ ਬਾਅਦ ਫੈਸਲੇ ਆਏ ਨੇ। ਹੁਣ ਜਿਹੜੀ ਸੱਤ ਜਿਹੜੇ ਨੇ ਜੱਜਾਂ ਦੀ ਬੈਂਚ ਨੇ ਬੈਠ ਕੇ ਫੈਸਲਾ ਕੀਤਾ ਵਾ, ਉਸ ਫੈਸਲੇ ਨੂੰ ਜਿਹੜਾ ਵਾ ਇਹਨਾਂ ਵੱਲੋਂ ਜਿਹੜਾ ਵਾ ਚੈਲੰਜ ਕੀਤਾ ਜਾਂਦਾ ਵਾ। ਤੇ ਅਗਰ ਹਾਂ ਬਿਲਕੁਲ ਅਗਰ ਗੱਲ ਕਰ ਲਈਏ ਜਿਹੜੇ ਬਾਲਮੀਕੀ ਸਮਾਜ ਹੈਗਾ ਵਾ ਜਿਹੜਾ, ਉਹ ਕਹਿੰਦੇ ਕਿ ਮੈਰਿਟ ਦੇ ਆਧਾਰ ਤੇ ਜਿਹੜਾ ਵਾ ਸਾਨੂੰ ਜਿਹੜੀ ਆ ਮਿਲਣੀ ਚਾਹੀਦੀ ਹੈ, ਜਿਹੜੇ ਸਾਢੇ ਬਾਰਾਂ ਸਾਢੇ ਬਾਰਾਂ ਪਰਸੈਂਟ ਆ। ਬੇਸ਼ੱਕ ਸੁਪਰੀਮ ਕੋਰਟ ਨੇ ਇਸ ਦੇ ਉੱਤੇ ਮੋਹਰ ਲਗਾ ਦਿੱਤੀ ਹੈ, ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਜਿਹੜੇ ਨੇ ਸਮੁਦਾਇ ਦੇ ਲੋਕ ਨੇ ਉਹ ਕਿਸੇ ਵੀ ਜਿਹੜਾ ਵਾ ਉਹ ਵੱਡੇ ਅਹੁਦੇ ਤੇ ਨਹੀਂ ਹੈਗੇ, ਜਾਂ ਕਿਸੇ ਵੀ ਅਗਰ ਰਾਜਨੀਤੀ ਦੀ ਗੱਲ ਕਰਦੇ ਤਾਂ ਉਹਦੇ ਵਿੱਚ ਵੀ ਸਾਨੂੰ ਜਿਹੜਾ ਇਗਨੋਰ ਕੀਤਾ ਜਾਂਦਾ ਵਾ। ਦੂਜੇ ਪਾਸੇ ਅਗਰ ਆਈਪੀਐਸ ਆਈਏਐਸ ਦੇ ਵਿੱਚ ਗੱਲ ਕਰੀਏ ਤਾਂ ਸਾਨੂੰ ਜਿਹੜਾ ਵਾ ਇਗਨੋਰ ਕੀਤਾ ਜਾਂਦਾ, ਸਾਡੇ ਬੰਦੇ ਨੂੰ ਨਹੀਂ ਰੱਖਿਆ ਜਾਂਦਾ।
ਹੂੰ
ਉਸ ਨੂੰ ਲੈ ਕੇ ਉਹਨਾਂ ਵੱਲੋਂ ਕਿਹਾ ਗਿਆ ਅਗਰ ਇਹ ਅਗਰ ਕੋਈ ਵੀ ਇਸ ਤਰ੍ਹਾਂ ਦੀ ਵੈਕੈਂਸੀ ਨਿਕਲਦੀ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਆਈਏਐਸ ਜਾਂ ਆਈਪੀਐਸ ਦਾ ਜਾਂ ਜਾਂ ਪੀਪੀਐਸ ਦਾ ਐਗਜ਼ਾਮ ਹੁੰਦੇ ਨੇ ਤਾਂ ਉਹਦੇ ਵਿੱਚ ਸਾਨੂੰ ਮੈਰਿਟ ਦੇ ਆਧਾਰ ਤੇ ਜਿਹੜੀ ਨੌਕਰੀ ਮਿਲਣੀ ਚਾਹੀਦੀ ਹੈ।
ਤੇ ਜਲੰਧਰ ਦੇ ਵਿੱਚ ਜਲੰਧਰ ਦੇ ਵਿੱਚ ਜਿਹੜਾ ਸੱਦਾ ਦਿੱਤਾ ਗਿਆ ਹੈ ਨਰਿੰਦਰ, ਲੋਕ ਜਿਹੜੇ ਨੇ ਬੈਠ ਚੁੱਕੇ ਨੇ ਸੜਕਾਂ ਤੇ, ਕਿੰਨਾ ਜ਼ਿਆਦਾ ਕੰਮਕਾਜ ਉਹਦੇ ਕਰਕੇ ਪ੍ਰਭਾਵਿਤ ਹੁਣ ਤੱਕ ਦੇਖਣ ਨੂੰ ਮਿਲਿਆ ਹੈ?
ਇਹ ਉਹਨਾਂ ਦੀ ਸਰਕਾਰਾਂ ਵੱਲੋਂ। ਹਾਂ ਬਿਲਕੁਲ, ਅਗਰ ਦੇਖੋ ਗੱਲ ਕਰੀਏ ਜਲੰਧਰ ਦੀ, ਮੈਂ ਗੱਲ ਕਰ ਲੈਂਦਾ ਤੇ ਜਲੰਧਰ ਡਿਸਟ੍ਰਿਕਟ ਦੀ ਅਗਰ ਗੱਲ ਕਰ ਲਈਏ ਤੇ ਜਲੰਧਰ ਦੇ ਹਾਰਟ ਆਫ ਸਿਟੀ ਅਗਰ ਜਲੰਧਰ ਦੀ ਗੱਲ ਕਰੀਏ ਤੇ ਹਾਰਟ ਆਫ ਸ਼ਹਿਰ ਦਾ ਇੱਕ ਹਾਰਟ ਹੈਗਾ, ਦਿਲ ਹੈਗਾ ਜੋਤੀ ਚੌਂਕ, ਜਿਹੜਾ ਕਿ ਮੇਨ ਵਿਅਸਤ ਸ਼ਹਿਰ ਮੰਨਿਆ ਜਾਂਦਾ ਜਲੰਧਰ ਸ਼ਹਿਰ ਦਾ, ਉਹ ਬਿਲਕੁਲ ਪੂਰੀ ਤਰ੍ਹਾਂ ਬੰਦ ਹੈਗਾ ਵਾ, ਕਿਉਂਕਿ ਲੋਕਾਂ ਨੇ ਆਪਣੀਆਂ ਦੁਕਾਨਾਂ ਉੱਥੇ ਦੀਆਂ ਬਿਲਕੁਲ ਬੰਦ ਕਰਕੇ ਰੱਖੀਆਂ ਹੋਈਆਂ ਵਾ। ਲੋਕ ਨਹੀਂ ਚਾਹੁੰਦੇ ਕਿ ਕਿਸੇ ਤਰ੍ਹਾਂ ਦਾ ਵੀ ਟਕਰਾਅ ਹੋ ਸਕੇ, ਉਸ ਨੂੰ ਦੇਖਦੇ ਹੋਏ ਲੋਕਾਂ ਨੇ ਜਿਹੜਾ ਵਾ ਉਹ ਬਾਜ਼ਾਰ ਨੂੰ ਬਿਲਕੁਲ ਜਿਹੜਾ ਵਾ ਬੰਦ ਕਰ ਦਿੱਤਾ ਗਿਆ ਵਾ। ਤੇ ਦੂਜੇ ਪਾਸੇ ਆਵਾਜਾਈ ਦੀ ਗੱਲ ਕਰੀਏ ਤੇ ਬੱਸਾਂ ਜਿਹੜੀਆਂ ਵਾ ਟਾਵੀਆਂ ਟਾਵੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ, ਉਹਨਾਂ ਵੱਲੋਂ ਵੀ ਜਿਹੜਾ ਅੱਜ ਦਾ ਇਸ ਜਿਹੜਾ ਹੜਤਾਲ ਦੇ ਵਿੱਚ ਜਿਹੜਾ ਵਾ ਸਮਰਥਨ ਕੇ ਜਿਹੜਾ ਕੀਤਾ, ਕਿਉਂਕਿ ਅਗਰ ਗੱਲ ਕਰੀਏ ਤੇ ਹਾਈਵੇ ਤਕਰੀਬਨ ਲਗਭਗ ਜਿਹੜੇ ਨੇ ਸਾਰੇ ਬੰਦ ਕੀਤੇ ਗਏ ਨੇ, ਉਸ ਨੂੰ ਲੈ ਕੇ ਜਿਹੜੀਆਂ ਬੱਸਾਂ ਦੀ ਆਵਾਜਾਈ ਵੀ ਜਿਹੜੀ ਹੈ ਬਹੁਤ ਘੱਟ ਦੇਖਣ ਨੂੰ ਮਿਲਦੀ ਹੈਗੀ ਹੈ ਤੇ ਕਿਤੇ ਨਾ ਕਿਤੇ ਇਹਦਾ ਅਸਰ ਜਿਹੜਾ ਵਾ ਜਲੰਧਰ ਵਿੱਚ ਜਿਹੜਾ ਦੇਖਣ ਨੂੰ ਜ਼ਰੂਰ ਮਿਲ ਰਿਹਾ ਹੈਗਾ, ਪਰ ਮਿਲਾ ਜੁਲਿਆ ਅਸਰ ਹੈਗਾ ਵਾ।
ਜੀ
ਔਰ ਅਗਰ ਕੰਮਕਾਜ ਦੀ ਗੱਲ ਕਰੀਏ ਤੇ ਲੋਕਾਂ ਦੇ ਕੰਮਕਾਜ ਤੇ ਇਸ ਦਾ ਕਾਫੀ ਅਸਰ ਪਏਗਾ, ਪਰ ਲੋਕ ਜਿਹੜੇ ਨੇ ਟਕਰਾਅ ਨੂੰ ਬਚਾਉਣ ਦੇ ਖਾਤਰ ਜਿਹੜਾ ਵਾ ਆਪਣੀਆਂ ਦੁਕਾਨਾਂ ਨੂੰ ਕਈ ਜਗ੍ਹਾ ਦੇ ਉੱਤੇ ਬੰਦ ਕਰਕੇ ਬੈਠੇ ਦੇ ਨੇ, ਤਾਂ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਮੁਦਾਇ ਵੱਲੋਂ ਜਿਹੜਾ ਵਾ ਸਥਿਤੀ ਨੂੰ ਨਾ ਖਰਾਬ ਕੀਤਾ ਜਾ ਸਕੇ, ਕਿਸੇ ਤਰ੍ਹਾਂ ਦਾ ਕੋਈ ਝਗੜਾ ਨਾ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਮਾਹੌਲ ਨਾ ਖਰਾਬ ਹੋ ਸਕੇ।
ਹੂੰ
ਉਸ ਨੂੰ ਦੇਖਦੇ ਹੋਏ ਲੋਕਾਂ ਜਿਹੜੇ ਲੋਕ ਜਿਹੜੇ ਨੇ ਇਸ ਦਾ ਵੀ ਜਿਹੜਾ ਸਮਰਥਨ ਕਰਦੇ ਹੋਏ ਦਿਖਾਈ ਦੇ ਰਹੇ ਨੇ। ਬੇਸ਼ੱਕ ਅਗਰ ਗੱਲ ਕਰਦੇ ਨੇ ਕਾਰੋਬਾਰ ਦੀ ਗੱਲ ਕਰੀਏ ਤੇ ਕਾਰੋਬਾਰ ਦੇ ਵਿੱਚ ਵੀ ਕਾਫੀ ਲੋਕਾਂ ਨੂੰ ਨੁਕਸਾਨ ਜਿਹੜੇ ਨੇ ਅੱਜ ਦੇ ਇੱਕ ਦਿਨ ਦੀ ਹੜਤਾਲ ਦੇ ਨਾਲ, ਇੱਕ ਦਿਨ ਦੇ ਸੱਦੇ ਦੇ ਨਾਲ ਜਿਹੜਾ ਵਾ ਦੇਖਣ ਨੂੰ ਕਾਫੀ ਕਾਫੀ ਮਿਲ ਰਿਹਾ ਹੈਗਾ ਵਾ। ਪਰ ਲੋਕ ਜਿਹੜੇ ਨੇ, ਲੋਕਾਂ ਨਾਲ ਵੀ ਸਾਡੀ ਗੱਲ ਹੋਈ ਆ ਵੀ ਤੁਸੀਂ ਦੁਕਾਨਾਂ ਬੰਦ ਕੀਤੀਆਂ, ਉਹਨਾਂ ਨੇ ਇਹੀ ਗੱਲ ਕਹੀ ਕਿ ਬੇਸ਼ੱਕ ਦੋ ਗੁੱਟਾਂ ਦੇ ਵਿੱਚ ਜਿਹੜਾ ਵਾ ਸਮਾਜ ਵਟ ਚੁੱਕਾ ਵਾ, ਪਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਜਲੰਧਰ ਦਾ ਮਾਹੌਲ ਖਰਾਬ ਹੋਵੇ, ਤੇ ਇਸ ਕਰਕੇ ਅਸੀਂ ਜਿਹੜਾ ਵਾ ਇਸ ਦਾ ਸਮਰਥਨ ਜਿਹੜਾ ਵਾ ਇਹਨਾਂ ਦੇ ਨਾਲ ਥੋੜਾ ਜਿਹਾ ਸਮਰਥਨ ਕਰਕੇ ਖੜੇ ਹੈਗੇ ਆ, ਤਾਂ ਕਿ ਮਾਹੌਲ ਨੂੰ ਜਿਹੜਾ ਵਾ ਸ਼ਾਂਤੀ ਜਿਹੜੀ ਹੈ ਬਣਾਈ ਰੱਖੀਏ ਤੇ ਆਪਸੀ ਭਾਈਚਾਰਾ ਕਾਇਮ ਰਵੇ।
ਹੂੰ
ਤੇ ਇਸ ਨੂੰ ਦੇਖਦੇ ਹੋਏ ਜਲੰਧਰ ਲੋਕ ਜਿਹੜੇ ਨੇ ਕਾਫੀ ਸੂਝ-ਬੂਝ ਦਾ ਜਿਹੜਾ ਵਾ ਇਸ ਦੇ ਵਿੱਚ ਜਿਹੜਾ ਏਕਤਾ ਦਾ ਸਮਰਥਨ ਦੇ ਰਹੇ ਹੈਗੇ ਨੇ, ਤਾਂ ਕਿ ਉਹਨਾਂ ਵੱਲੋਂ ਜਿਹੜੀਆਂ ਦੁਕਾਨਾਂ ਜਿਹੜੀਆਂ ਕਈ ਜਗ੍ਹਾ ਤੋਂ ਉੱਤੇ ਬੰਦ ਕਰਕੇ ਇਹਨਾਂ ਦੇ ਨਾਲ ਜਿਹੜੇ ਨੇ ਖੜੇ ਹੈਗੇ ਨੇ। ਤੇ ਦੂਜੇ ਪਾਸੇ ਅਗਰ ਗੱਲ ਕਰ ਲਈਏ ਤੇ ਬਹੁਜਨ ਸਮਾਜ ਪਾਰਟੀ ਦੀ ਗੱਲ ਕਰੀਏ, ਉਹਨਾਂ ਵੱਲੋਂ ਜਿਹੜੀ ਹੈ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਵਾ ਹਰ ਇੱਕ ਚੌਂਕ ਦੇ ਵਿੱਚ, ਹਰ ਇੱਕ ਹਾਈਵੇ ਦੇ ਉੱਤੇ ਬੈਠ ਕੇ ਜਿਹੜਾ ਵਾ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਇਸ ਨੂੰ ਲੈ ਕੇ, ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਪੂਰੇ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਟਕਰਾਅ ਦੀ ਸਥਿਤੀ ਬਣਦੀ ਹੈ ਤੇ ਪਹਿਲਾਂ ਨਜਿੱਠਿਆ ਜਾ ਸਕੇ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਹਰ ਇੱਕ ਸਮੁਦਾਇ ਨੂੰ।
ਠੀਕ ਹੈ ਜੀ ਠੀਕ ਹੈ ਨਰਿੰਦਰ, ਹੁਣ ਵੇਖਣਾ ਹੋਵੇਗਾ ਜੀ, ਬਿਲਕੁਲ ਹੁਣ ਵੇਖਣਾ ਹੋਵੇਗਾ ਕਿ ਕਿੰਨਾ ਜ਼ਿਆਦਾ ਸ਼ਾਂਤੀ ਦੇ ਨਾਲ ਜੁੜਾ ਹੈ ਇਸ ਆਰਕਸ਼ਣ ਦੇ ਮੁੱਦੇ ਨੂੰ ਚੁੱਕਿਆ ਜਾਂਦਾ ਹੈ ਤੇ ਕਿੰਨਾ ਜ਼ਿਆਦਾ ਇਹ ਸਾਰੀ ਚੀਜ਼ਾਂ ਨੂੰ ਪੁਲਿਸ ਪ੍ਰਸ਼ਾਸਨ ਮੈਨੇਜ ਕਰਨ ਦੇ ਵਿੱਚ ਸਫਲ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ ਨਰਿੰਦਰ ਤੁਹਾਡਾ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਤੇ ਐਸਸੀ-ਐਸਟੀ ਕੋਟੇ ਦੇ ਵਿੱਚ ਕ੍ਰੀਮੀ ਲੇਅਰ ਦੇ ਖਿਲਾਫ ਜਿਹੜਾ ਹੈ ਪ੍ਰਦਰਸ਼ਨ ਜਲੰਧਰ ਦੇ ਵਿੱਚ ਵੇਖਣ ਨੂੰ ਮਿਲਿਆ, ਦਲਿਤ ਸੰਗਠਨਾਂ ਦੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ।